ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਕਰਦੇ ਹਾਂ ਜੀ ਸਮਾਨ ਸੈੱਟ ਤੇ ਨਾਲੇ ਆਪਾਂ ਬਣਾ ਰਹੇ ਹਾਂ ਜੀ ਵਲੌਗ। ਆ ਲੈ ਕੇ ਗਏ ਸੀ ਜੀ ਅੱਜ ਚਿੱਟਾ ਲੱਠਾ, ਚਿੱਟਾ ਲੱਠਾ ਲੈ ਕੇ ਗਏ ਸੀ ਜੀ ਅੱਜ। ਉਹ ਫੁੱਲ ਚੁੱਕੇ ਸੀ ਨਾ ਅੱਜ ਤਾਏ ਜੀ ਦੇ ਜੀ, ਤੇ ਵੈਲ ਦਾ ਕੱਪੜਾ ਲੈ ਕੇ ਗਏ ਸੀ। ਕੱਲ੍ਹ ਵੀ ਲੈ ਕੇ ਗਏ, ਅੱਜ ਵੀ ਲੈ ਕੇ ਗਏ, ਤੇ ਉਹ ਨਾ ਪਿਆ ਸੀ, ਮੈਂ ਕਿਹਾ ਚਲੋ ਨਾਲੇ ਆਪਾਂ ਤਹਿ ਲਾ ਦਈਏ, ਨਾਲੇ ਜੀ ਆਪਾਂ ਬਣਾ ਦਈਏ ਆਪਣਾ ਬਲੌਗ। ਹੋਰ ਭਾਈ ਕਿਵੇਂ ਹੈ? ਕਿਤੇ ਮੀਂਹ ਮੂੰਹ ਬਹੁਤ ਮੌਸਮ ਖਰਾਬ ਹੋ ਰਿਹਾ, ਮੀਂਹ ਬਹੁਤ ਜ਼ਿਆਦਾ ਪੈਂਦਾ ਭਰਾਵੋ, ਬਹੁਤ ਜ਼ਿਆਦਾ ਮੀਂਹ ਵੀ ਪੈਂਦਾ ਤੇ ਗਰਮੀ ਵੀ ਬਹੁਤ ਕਰ ਰੱਖੀ ਹੈ। ਗਰਮੀ ਵੀ ਬਹੁਤ ਕਰ ਛੱਡੀ ਹੈ ਜੀ ਤੇ ਮੀਂਹ ਵੀ ਬਹੁਤ ਪੈਂਦਾ। ਆਪਾਂ ਜੀ ਇਹ ਥਾਣ ਹੀ ਮੰਗਾ ਲੈਂਦੇ ਹਾਂ ਕੱਪੜਿਆਂ ਦੇ, ਵਾਈਟ ਬਲੈਕ, ਇਹ ਤਾਂ ਮੈਂ ਥਾਣ ਹੀ ਮੰਗਾਉਣੀ ਹੁੰਦੀ। ਵੈਸੇ ਤਾਂ ਸਾਰੇ ਕਲਰਾਂ ਦੇ ਥਾਣ ਮੰਗਾ ਲਈਦੇ, ਕਈ ਵਾਰੀ ਕੋਈ ਘੱਟ ਵੀ ਮਿਲਦਾ। ਹੁਣ ਕੱਲ੍ਹ ਗ੍ਰੇ ਕਲਰ ਮੰਗਾਇਆ, ਉਹ ਘੱਟ ਮਿਲਿਆ ਕੱਪੜਾ, ਕਿਉਂਕਿ ਸਰਕਾਰੀ ਸਕੂਲ ਦੇ ਵਿੱਚ ਗ੍ਰੇ ਫਿਰ ਹੁਣ ਪੱਗ ਚੱਲਦੀ ਹੈ ਨਾ, ਪੱਗ ਛੋਟੇ ਬੱਚੇ ਸਾਫੇ ਬੰਨ੍ਹਦੇ ਆ, ਵੱਡੇ ਪੱਗ, ਉਹ ਘੱਟ ਮਿਲਿਆ ਕੱਲ੍ਹ ਆਪਾਂ ਨੂੰ। ਹੁਣ ਸਰਕਾਰੀ ਸਕੂਲ ਵਾਲੇ ਬੱਚੇ ਵਰਦੀਆਂ ਮੰਗੀ ਜਾਂਦੇ ਆ, ਡਰੈਸਾਂ। ਦੇਖਾਂਗੇ ਭਾਈ, ਮੈਂ ਜਵਾਬ ਦੇਤਾ, ਮੈਂ ਕਿਹਾ ਭਾਈ ਇੰਨਾ ਨਾ ਮੇਰੇ ਤੋਂ ਲੋਟ ਨਹੀਂ ਆਉਂਦਾ, ਵੀ ਮੈਂ ਲੈ ਕੇ ਨਹੀਂ ਆਉਂਦੀ ਮੈਂ। ਬਾਕੀ ਅੱਗੇ ਦੇਖਦੇ ਹਾਂ ਕੀ ਬਣਦਾ, ਕਿਉਂਕਿ ਬਈ ਫਿਰ ਬਾਹਲਾ ਸਮਾਨ ਲੋਟ ਨਹੀਂ ਨਾ ਆਉਂਦਾ, ਲਿਆਂਦਾ ਨਹੀਂ, ਸਮਝਦਾ ਨਹੀਂ ਇੰਨਾ ਸਮਾਨ। ਵਿੱਚੋਂ ਨਿਕਲ ਗਈ ਕੰਜਰਖਾਨਾ। ਚਿੱਟਾ ਕੱਪੜਾ ਬਾਈ ਲਿਫਾਫੇ 'ਚ ਪਾ ਕੇ ਰੱਖਣਾ ਪੈਂਦਾ, ਨਹੀਂ ਬਾਹਰ ਤਾਂ ਨਾ ਮੈਲਾ ਜਿਹਾ ਹੋ ਜਾਂਦਾ ਬਈ। ਆ ਲੈ ਕੇ ਗਏ ਸੀ ਜੀ ਅੱਜ ਲੋਰਾਂ, ਟੀ ਸ਼ਰਟਾਂ ਤੇ ਕੁਛ ਉਹਨਾਂ ਕਾ ਜਦੋਂ ਮੇਰਾ ਟਾਈਮ ਲੱਗਿਆ ਉਨੀ ਕੁ ਮੈਂ ਤਹਿ ਲਾਤੀ ਇਹਨਾਂ ਦੀ। ਇਹ ਆਪਾਂ ਜੀ ਰੱਖਦੇ ਆ ਇੱਥੇ। ਆ ਲਿਆਂਦੀਆਂ ਜੀ ਆਪਾਂ ਕੈਪਰੀਆਂ, ਕੈਪਰੀਆਂ ਆਪਾਂ ਲਿਆਏ ਸੀ। ਇਹ ਬਸ ਆਪਣੀਆਂ ਵਿਕਿਆਂ ਵਰਗੀਆਂ ਹੀ ਐ, ਦੋ ਹੀ ਰਹਿ ਗਈਆਂ ਇਸ ਕਲਰ ਦੇ ਵਿੱਚ, ਇਹ ਦੋ ਹੀ ਰਹਿ ਗਈਆਂ ਜੀ, ਵਿਕ ਗਈਆਂ। ਇੱਕ ਬਾਈ ਝੋਨੇ ਦਾ ਕੰਮ ਚੱਲੀ ਜਾਂਦਾ ਨਾ, ਫਿਰ ਸਵੇਰੇ ਤੇ ਸ਼ਾਮ ਹੀ ਗਾਹਕ ਵੱਧ ਆਉਂਦੇ ਆ। ਵੀ ਜਿਹੜੇ ਮਤਲਬ ਕੋਈ ਘਰੇ ਆ ਉਹ ਦਿਨੇ ਆ ਜਾਂਦੀਆਂ ਭੈਣਾਂ, ਨਹੀਂ ਸਵੇਰੇ ਤੇ ਸ਼ਾਮ ਗਾਹਕ ਬਹੁਤ ਆਉਂਦੇ ਆ, ਉਦੋਂ ਤਾਂ ਫਿਰ ਬਾਹਲਾ ਖੜਾਉਣ ਖਿੰਡਦਾ। ਆਹ ਦੇਖੋ ਜੀ ਟੀ ਸ਼ਰਟਾਂ, ਸਿਲਾਈਆਂ ਦਾ ਕੰਮ ਤਾਂ ਜੀ ਆਪਾਂ ਕਰ ਛੱਡਿਆ ਬੰਦ, ਕੇਰਾਂ ਹੋ ਹੀ ਨਹੀਂ ਰਿਹਾ ਜਮਾਂ ਸਿਲਾਈਆਂ ਦਾ ਕੰਮ ਤਾਂ, ਬਸ ਆਹੀ ਕੰਮ ਲੋਟ ਆਉਂਦਾ ਜਾਂ ਸ਼ੋਪ ਦਾ ਤੇ ਜਾਂ ਜੀ ਲਾਈਵ ਹੀ ਲੋਟ ਆਉਂਦੀ ਹੈ, ਬਸ ਇਹੀ ਕੰਮ ਲੋਟ ਆਉਂਦੇ ਨੇ। ਤੇ ਪਲੀਜ਼ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓਜ਼ ਦੇਖਦੇ ਹੁੰਦੇ, ਪਲੀਜ਼ ਜ਼ਰੂਰ ਮੇਰੀ ਲਾਈਵ ਦੇ ਵਿੱਚ ਪਹੁੰਚਿਆ ਕਰੋ ਜੀ। ਮੇਰੇ ਲਾਈਵ ਦਾ ਟਾਈਮ ਹੈਗਾ ਜੀ ਬਾਰਾਂ ਤੋਂ ਦੋ। ਮੇਰੇ ਭੈਣ ਭਰਾਵਾਂ ਨੇ ਜ਼ਰੂਰ ਮੇਰੀ ਲਾਈਵ ਦੇ ਵਿੱਚ ਪਹੁੰਚਣਾ, ਜ਼ਰੂਰ ਮੇਰੀ ਹੈਲਪ ਕਰਨੀ ਜੀ। ਦੱਸਿਆ ਕਰੋ ਕਮੈਂਟ ਕਰਕੇ ਵੀਡੀਓ ਕਿਵੇਂ ਦੀ ਲੱਗਦੀ ਹੈ ਭਰਾਵੋ। ਬਸ ਐਂ ਜੀ ਪਾਉਣੀ ਆਉਂਦੀ ਹੈ, ਪਾ ਦਿੰਨੇ ਆਪਾਂ ਤਾਂ ਹਨਾ। ਚੰਗੀ ਲੱਗਦੀ ਹੈ ਤੇ ਜੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿੰਨੇ ਵੀ ਮੇਰੇ ਭੈਣ ਭਰਾ ਨਵੇਂ ਜੁੜਦੇ ਆ ਜੀ, ਜ਼ਰੂਰ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਤੇ ਚੈਨਲ ਤੇ ਕੰਮ ਕਰਨਾ ਵੀ ਸੌਖਾ ਤਾਂ ਨਹੀਂ, YouTube ਤੇ ਚੈਨਲ ਬਣਾਉਣਾ ਬਹੁਤ ਔਖਾ, ਕੰਮ ਕਰਨਾ ਤਾਂ ਬਹੁਤ ਔਖਾ, ਬਹੁਤ ਮਿਹਨਤ ਕਰਨੀ ਪੈਂਦੀ ਆ। ਚਲੋ ਮਿਹਨਤ ਕਰਦੇ ਆ, ਦੇਖਦੇ ਆ ਅੱਗੇ ਕੀ ਬਣਦਾ। ਬਸ ਵੀਡੀਓ ਦੇ ਚੱਕਰ ਦੇ ਵਿੱਚ, ਲਾਈਵ ਦੇ ਚੱਕਰ ਦੇ ਵਿੱਚ ਤਾਂ ਸਾਰੇ ਕੰਮ ਹੀ ਰਹਿ ਗਏ, ਕੋਈ ਕੰਮ ਨਹੀਂ ਹੁੰਦਾ। ਅੱਗੇ ਭੈਣਾਂ ਆਖ ਦਿੰਦੀਆਂ, ਜਿਹੜੀ ਕੋਈ ਆਉਂਦੀ ਆਖ ਦਿੰਦੀ ਹੈ ਵਿਹਲਾ ਬਾਣੀਆ ਕੀ ਕਰੇ, ਇੱਧਰਲੇ ਵੱਟੇ ਇੱਧਰ ਧਰੇ। ਭਾਈ ਮੇਰਾ ਤਾਂ ਉਹ ਕੰਮ ਹੈ ਸਾਰਾ ਦਿਨ। ਆਪਣੇ ਕੋਲੇ ਆ ਗਈਆਂ ਜੀ ਚੂੜੀਆਂ ਗਰੀਨ ਤੇ ਹਰੀਆਂ, ਕਿਉਂਕਿ ਸਾਉਣ ਆ ਗਿਆ ਨਾ, ਸਾਉਣ ਦਾ ਕਰਕੇ ਬਈ ਸਾਡੇ ਇੱਥੇ ਗਰੀਨ ਤੇ ਹਰੀ ਚੂੜੀ ਬਹੁਤ ਚੱਲਦੀ ਹੈ। ਕੁਝ ਭੈਣਾਂ ਲੈ ਗਈਆਂ ਅੱਜ ਪਵਾ ਕੇ ਸਵੇਰੇ ਸਵੇਰੇ, ਤੇ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਅੱਜ ਤਾਂ ਚਲੋ ਜੀ ਮੈਂ ਆਈ ਬਲੌਗ ਬਣਾਤਾ, ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਚੂੜੀਆਂ ਹਰੀਆਂ ਤੇ ਲਾਲ ਲੱਛੇ ਵਾਲੀਆਂ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਕਲਰ ਆਏ ਉਹਨਾਂ ਦੇ ਵਿੱਚ, ਲਾਈਟ ਜਿਹਾ ਕਲਰ ਵੀ ਆਇਆ ਗਰੀਨ ਤੇ ਡਾਰਕ ਕਲਰ ਵੀ ਆਇਆ ਜੀ, ਤੇ ਡਾਰਕ ਗਰੀ ਇਹਦੇ ਵਿੱਚ ਰੈੱਡ 'ਚ ਵੀ ਆਇਆ ਜੀ, ਡਾਰਕ ਤੇ ਲਾਈਟ।
ਦੱਸਿਆ ਕਰੋ ਬਾਈ ਕਮੈਂਟ ਕਰਕੇ ਮੇਰੇ ਭੈਣ ਭਰਾਵਾਂ ਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਆ। ਚੰਗੀ ਲੱਗਦੀ ਹੈ ਤਾਂ ਜੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਮੇਰੇ ਭੈਣ ਭਰਾਵਾਂ ਨੇ ਨਹੀਂ ਭੁੱਲਣਾ। ਧੰਨਵਾਦ ਭਾਈ ਮੇਰੇ ਨਾਲ ਜੁੜਨ ਲਈ ਮੇਰੇ ਭੈਣ ਭਰਾਵਾਂ ਦਾ। ਮੇਰੇ ਭੈਣ ਭਰਾ ਬਹੁਤ ਸਪੋਰਟ ਕਰਦੇ ਆ ਮੈਨੂੰ। ਤੇ ਕਈ ਵਾਰੀ ਬਈ ਗਲਤ ਬੋਲਿਆ ਜਾਂਦਾ ਹਨਾ, ਪਤਾ ਨਹੀਂ ਲੱਗਦਾ ਕੀ ਗੱਲ ਕਰਨੀ ਸੀ, ਕਿਵੇਂ ਕਰਨੀ ਸੀ, ਨਹੀਂ ਪਤਾ ਲੱਗਦਾ, ਤੇ ਆਪਾਂ ਮੰਗਦੇ ਹਾਂ ਜੀ ਸੌਰੀ ਗਲਤ ਬੋਲਣ ਲਈ। ਮੌਸਮ ਬਹੁਤ ਖਰਾਬ ਹੋ ਰਿਹਾ ਬਈ ਹੁਣ ਤਾਂ। ਹੁਣ ਚੱਲ ਪਊ ਜੀ ਸਾਉਣ, ਸਾਉਣ ਦਾ ਸੰਧਾਰਾ ਭੈਣਾਂ ਦਾ, ਰੱਖੜੀਆਂ ਆ ਗਈਆਂ ਜੀ, ਰੱਖੜੀਆਂ ਦਾ ਕੰਮ ਚੱਲ ਪਊ ਬਸ। ਵਧਾਈ ਹੋਵੇ ਜੀ ਮੇਰੀਆਂ ਭੈਣਾਂ ਨੂੰ ਰੱਖੜੀ ਦੀ, ਸਾਉਣ ਦੇ ਮਹੀਨੇ ਦੀ। ਪਰਮਾਤਮਾ ਹਰੇਕ ਭੈਣ ਭਰਾ ਤੇ ਵਧੀਆ ਰੱਖੜੀ ਦਾ ਤਿਉਹਾਰ ਲੈ ਕੇ ਆਵੇ ਤੇ ਭੈਣਾਂ ਤੇ ਸਾਉਣ ਦਾ ਮਹੀਨਾ ਵੀ ਵਧੀਆ ਆਵੇ ਬਈ ਭੈਣਾਂ ਲਈ। ਠੀਕ ਹੈ ਜੀ, ਆਪਾਂ ਕਰਾਂਗੇ ਵੀਡੀਓ the and. ਅੱਗੇ ਤਾਂ ਬਈ ਨਾ ਸਾਉਣ ਦੇ ਮਹੀਨੇ 'ਚ ਹਨਾ ਨੂੰਹ ਸੱਸ ਨੂੰ ਇਕੱਠੀਆਂ ਨਹੀਂ ਹੋਣ ਦਿੰਦੇ ਸੀਗੇ, ਮਹੀਨਾ ਨੂੰਹ ਪੇਕੇ ਲਾ ਕੇ ਆਉਂਦੀ, ਤੇ ਹੁਣ ਦਿਨੋਂ ਦਿਨ ਬਦਲ ਰਿਹਾ ਜ਼ਮਾਨਾ। ਮੈਨੂੰ ਲੱਗਦੀ ਹੁਣ ਤਾਂ ਨਹੀਂ ਇਹ ਵਿਚਾਰ ਕਰਦੇ, ਪਹਿਲਾਂ ਬਹੁਤ ਵਿਚਾਰ ਸੀਗੀ ਸਾਉਣ ਦੇ ਮਹੀਨੇ ਦੀ ਵੀ ਨੂੰਹ ਸੱਸ ਨੂੰ ਇਕੱਠੀਆਂ ਨਹੀਂ ਹੋਣ ਦਿੰਦੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਆਪਣੀ ਲਾਈਵ ਸਟਾਰਟ ਹੋ, ਸੌਰੀ ਜੀ, ਆਪਾਂ ਕਰਦੇ ਹਾਂ ਵੀਡੀਓ the and. ਸਾਰੇ ਮੇਰੇ ਭੈਣ ਭਰਾਵਾਂ ਨੇ ਮੇਰੀ ਲਾਈਵ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ। ਬਾਰਾਂ ਤੋਂ ਸਟਾਰਟ ਹੈ ਜੀ, ਦੋ ਤੱਕ ਮੇਰੀ ਲਾਈਵ ਆ। ਤੇ ਚਲੋ ਜੀ, ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਸਾਰੀਆਂ ਮੇਰੀਆਂ ਭੈਣਾਂ ਤੇ ਬੇਟੀਆਂ ਤੇ ਧੀਆਂ ਤੇ ਸਾਉਣ ਦਾ ਮਹੀਨਾ ਵਧੀਆ ਖੁਸ਼ੀਆਂ ਲੈ ਕੇ ਆਵੇ, ਤੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਰੱਖੜੀ ਦੀਆਂ ਵਧਾਈਆਂ।
ਆਪਾਂ ਕਰਾਂਗੇ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ, ਤੇ ਜੇ ਮੇਰੀ ਕਿਸੇ ਭੈਣ ਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਜ਼ਰੂਰ ਤੁਸੀਂ ਕਾਲ ਕੰਟੈਕਟ ਕਰ ਸਕਦੇ ਹੋ ਮੈਨੂੰ, ਨੰਬਰ ਮੇਰਾ ਸਕਰੀਨ ਤੇ ਹੁੰਦਾ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ।